ਚਲੋ ਹਾਂਜੀ ਡਾਕਟਰ ਸਾਹਿਬ।
ਮੇਰਾ ਨਾਮ ਰਣਜੀਤ ਸਿੰਘ। ਅੱਗ ਤਾਰਾਂ ਤੋਂ ਰਾਤ ਤੇ ਰੋਡ ਤੇ ਤਾਰਾਂ ਤੋਂ ਲੱਗੀ ਹੈ ਜੀ।
ਇਹ ਕੀ ਲੱਦਿਆ ਸੀ ਬੱਚਾ?
ਇਹਦੇ ਵਿੱਚ makki ਦਾ ਜੀ ਅ, ਲੱਗਦਾ ਹੈ ਬਰਾਦਾ।
ਹਾਂਜੀ।
makki ਦਾ ਬਰਾਦਾ।
ਅੱਛਾ ਜੀ, ਕਿੱਥੋਂ ਲੱਦਿਆ?
ਇਹ ਲੱਦਿਆ ਜੀ ਆਪਣੇ ਆਪਣੇ ਉੱਗੀਓਂ ਜੀ।
ਕਿੱਥੇ ਲੈ ਕੇ ਜਾ ਰਹੇ ਸੀਗੇ ਜੀ?
ਇਹ ਬੁੱਟਰੀ ਜਾ ਰਹੀ ਜੀ।
ਤੇ ਆ ਜਿਹੜਾ sparking ਹੋਈ ਆ, ਉੱਪਰ ਅੱਗ ਲੱਗੀ ਹੈ, ਕਿੱਦਾਂ ਲੱਗੀ ਹੈ?
ਇਹ ਰਾ- ਰੋਡ ਦੇ ਉੱਤੇ ਤਾਰਾਂ ਤੋਂ ਜੀ।
ਹਾਂਜੀ।
ਰੋਡ ਤੋਂ ਤਾਰਾਂ ਜੀ।
ਕਿੰਨਾ ਕੁ ਮਾਲ ਲੱਦਿਆ ਸੀ ਬੱਚੇ ਜੀ?
ਮਾਲ ਚ ਅਠਾਰਾਂ ਕੁ ਟਨ ਦੇ ਲੱਗੇ ਬੰਨੇ ਹੈਗੇ ਜੀ।
ਅੱਛਾ ਅੱਛਾ, ਇਹ ਲਿਜਾਣੀ ਕਿੱਥੇ ਸੀਗੀ ਜੀ?
ਬੁੱਟਰੀ ਜੀ।
ਅੱਛਾ, ਹੋ ਗਿਆ। ਇਹ ਸਰ ਅੱਜ ਜਿਹੜਾ ਵੱਡਾ ਹੀ ਬੋਡੀ ਵਾਲਾ Truck ਸੀਗਾ ਜੀ, ਇਹਦੇ ਵਿੱਚ makki ਦਾ ਬਰਾਦਾ ਲੱਦਿਆ ਸੀਗਾ, ਉਹਨੂੰ ਅੱਗ ਪੈ ਗਈ sparking ਤਾਰਾਂ sparking ਦੇ ਹੋਣ ਦੇ ਕਾਰਨ। ਇਹ ਸਾਰਾ ਕੀ ਮਾਮਲਾ ਸੀਗਾ ਸਰ?
ਇੱਕ Truck ਨੰਬਰ ਹੀ ਹੈਗਾ ਪੀ ਬੀ ਜ਼ੀਰੋ ਦਸ ਏ ਐਚ ਐਮ ਉਨਤਾਲੀ ਇਕਵੰਜਾ, ਜਿਸ ਦਾ ਡਰਾਈਵਰ ਹੈਗਾ ਰਣਜੀਤ ਸਿੰਘ। ਇਹ ਉੱਗੀ ਤੋਂ ਲੱਦ ਕੇ ਤੇ ਇਹਨੇ ਬਟਾਲਾ ਸਾਈਡ ਨੂੰ ਜਾਣਾ ਸੀਗਾ ਤੇ ਇਹਨੂੰ ਰਸਤੇ ਵਿੱਚ ਕਿਤੇ ਤਾਰਾਂ ਨੀਵੀਆਂ ਸਰਕਟ ਦਾ ਉੱਤੇ ਸ਼ਾਰਟ ਹੋਣ ਕਰਕੇ ਇਹਦੇ ਵਿੱਚ ਜਿਹੜਾ ਬਰਾਦਾ makki ਦੀ ਰਹਿੰਦ ਖੂੰਹਦ ਲੱਦੀ ਸੀ ਨਾ, ਉਹਨੂੰ ਉਹਨੂੰ ਅੱਗ ਪੈ ਗਈ ਹੈ। ਉਹਦਾ ਕਰਕੇ ਹੁਣ ਫਾਇਰ ਬ੍ਰਿਗੇਡ ਮੌਕੇ ਤੇ ਪਹੁੰਚ ਗਈ ਹੈ। ਫਾਇਰ ਬ੍ਰਿਗੇਡ ਨੇ ਅੱਗ ਨੂੰ ਅੱਗ ਤੇ ਕਾਬੂ ਪਾ ਲਿਆ ਆ।
ਤੇ ਸਰ ਕੋਈ ਨੁਕਸਾਨ ਤਾਂ ਨਹੀਂ ਹੋਇਆ ਕੋਈ?
ਨਹੀਂ ਸਰ, ਇਹਦੇ ਵਿੱਚ ਨੁਕਸਾਨ ਤਾਂ ਕੋਈ ਨਹੀਂ ਹੋਇਆ ਜੀ। ਇਹ Truck ਵੀ ਇਹਦੇ ਬਿਲਕੁਲ ਠੀਕ ਠਾਕ ਹੈ ਜੀ, ਪਰ ਜਿਹੜਾ ਉਹਦੇ ਵਿੱਚ ਰਹਿੰਦ ਖੂੰਹਦ ਨੂੰ ਅੱਗ ਲੱਗੀ ਸੀ, ਉਹਨੂੰ ਵਿੱਚੋਂ ਬਾਹਰ ਕੱਢ ਦਿੱਤਾ, ਕੱਢ ਰਹੇ ਆ।
ਇਹ ਜਿਹੜਾ Truck ਜਿਹੜਾ ਲੋਡ ਕੀਤਾ ਸੀ, ਉਹ ਖਾਲੀ ਕਰਵਾ ਰਹੇ ਆ ਜੀ?
Truck ਖਾਲੀ ਕਰਵਾ ਦਿੱਤਾ, ਅੱਗ ਤੇ ਕਾਬੂ ਪਾ ਲਿਆ।